ਆਹੇ ਨੀ, ਮੈਨੂੰ ਤੇ ਫੋਨ ਵੀ ਨੀ ਗਾ ਲਾਉਣਾ ਆਉਣ ਡਿਆ, ਤੇ ਕੀ ਕਰਾਂ ਹੁਣ ਮੈਂ? ਕੋਈ ਸਮਝ ਨਹੀਂ ਲੱਗਣ ਡਈ ਵੀ ਕਿੱਧਰ ਲਾਵਾਂ ਤੇ ਕਿੱਧਰ ਨਾ ਲਾਵਾਂ। ਮੈਨੂੰ ਤਾਂ ਕਦੀ ਦੱਸਿਆ ਨਹੀਂ ਵੀ ਇੱਥੋਂ ਫੋਨ ਲਾ ਤੇ ਇੱਥੋਂ ਨਾ ਲਾ। ਬਸ ਕੁੜੀ ਨੇ ਆਉਣਾ ਸੀ ਤੇ ਉਹ ਵੀ ਨਹੀਂ ਆਈ। ਤੇ ਇਹਨਾਂ ਦਾ ਵੀ ਪਤਾ ਨਹੀਂ ਵੀ ਸ਼ਹਿਰ ਚੱਲ ਗਏ ਆ ਕਿ ਕਿੱਥੇ ਗਏ ਤੇ ਕਿੱਥੇ ਨਹੀਂ ਗਏ। ਬੰਦਾ ਦੱਸ ਕੇ ਜਾਵੇ ਤੇ ਤਾਂ ਵੀ ਚੰਗੀ ਗੱਲ ਵਾ। ਕੋਈ ਸਮਝ ਨਹੀਂ ਲੱਗਣ ਡਈ ਇਹਨਾਂ ਦੀ ਮੈਨੂੰ ਤੇ, ਵੀ ਘਰ ਕਿੱਧਰ ਨੂੰ ਉੱਡਣਾ ਤੇ ਕਿੱਧਰ ਨੂੰ ਆਉਣਾ ਘਰ ਨੇ ਵੀ। ਬੰਦਾ ਘਰੋਂ ਦੱਸ ਕੇ ਜਾਏ ਵੀ ਇੱਥੇ ਇੱਥੇ ਚੱਲੇ ਆ ਤੇ ਫਿਕਰ ਤਾਂ ਨਾ ਹੋਵੇ ਕੋਈ ਵੀ।
ਹਾਏ ਹਾਏ, ਕਿੰਨਾ ਬੱਦਲ ਆ ਗਿਆ ਵਾ, ਕਣਕਾਂ ਪੱਕੀਆਂ ਵਾ, ਘਰ ਕਣਕ ਆ ਜੇ ਨਾ ਫੇਰ ਵਾ। ਰੱਬ ਵੀ 10 ਕੁ ਦਿਨ ਦੇ ਦਿੰਦਾ ਨਾ ਤੇ ਲੋਕਾਂ ਨੇ ਕਣਕ ਵਢਾ ਕੇ ਤੂੜੀਆਂ ਬਣਾ ਲੈਣੀਆਂ ਸੀ। ਏਦਾਂ ਤੇ ਔਖਾ ਹੀ ਆ। ਕਣਕ ਦਾ ਤੇ ਹੈ ਹੀ ਹੈ, ਸਾਡੇ ਤੇ ਕਮਰਿਆਂ ਦਾ ਵੀ ਔਖਾ ਵਾ। ਮੇਰਾ ਇਰਾਦਾ ਇਹਨਾਂ ਨੂੰ ਕਹਿੰਦੀ ਆ ਤਰਪਾਲ ਲਿਆ ਕੇ ਤੇ ਉੱਤੇ ਪਾ ਲਈਏ। ਜੇ ਚੋਣ ਡੈ ਪਏ ਨਾ, ਕੀ ਕਰਾਂਗੇ ਫਿਰ? ਇੱਕ ਅੱਧੀ ਨਾ ਟੀਨ ਵੀ ਟੁੱਟੀ ਆ, ਤੇ ਇਹ ਨਾ ਹੋਵੇ ਜ਼ਿਆਦਾ ਟੁੱਟ ਜੇ ਤੇ ਅੰਤਰਾ ਸਾਰਾ ਪਾਣੀ ਅੰਦਰ ਆ ਜੇ। ਮੈਨੂੰ ਤਾਂ ਫਿਕਰ ਪਿਆ ਵਾ ਹੋਰ ਹੀ।
ਮੰਮੀ ਜੀ ਬੈਠੇ ਜੇ? ਮੈਂ ਕਹਿਣ ਡਿਆ ਵੀ ਤੁਸੀਂ ਮੈਨੂੰ ਕੱਲ ਕਹਿਣ ਡੇ ਵੀ ਨਾਨਕੇ ਜਾਣਾ ਵਾ, ਤੇ ਏਦਾਂ ਕਰੀਏ ਫਿਰ ਹੋ ਆਈਏ। ਮੈਨੂੰ ਨਾਲੇ ਛੁੱਟੀ, ਫਿਰ ਮੈਂ ਕੱਲ ਤੋਂ ਸਕੂਲੇ ਜਾਣ ਡਿਆ ਆਪਣਾ ਰੈਗੂਲਰਲੀ।
ਪੁੱਤ, ਨਾਨਕੇ ਕੀ ਜਾਣਾ ਵਾ? ਮੈਨੂੰ ਤਾਂ ਫਿਕਰ ਹੋਰ ਹੀ ਪਿਆ ਵਾ।
ਕਾਹਦਾ?
ਬੱਦਲ ਵੇਖ ਕਿੱਦਾਂ ਕਾਲੀ ਘਟਾ ਆਈ ਆ, ਅਜੇ ਕਣਕਾਂ ਬਾਹਰ ਵਾ। ਤੇ ਕਣਕਾਂ ਦੀ ਤੇ ਗੱਲ ਛੱਡ, ਸਾਡੇ ਤੇ ਕੋਠੇ ਵੀ ਅੰਤਰੇ ਕੱਚੇ ਆ। ਜੇ ਕਿਤੇ ਜ਼ਿਆਦਾ ਮੀਂਹ ਆ ਗਿਆ ਨਾ, ਪਾਣੀ ਸਾਰਾ ਅੰਦਰ ਜਾਣਾ ਈ ਓ। ਕੀ ਕਰਾਂਗੇ ਫਿਰ? ਤੇ ਮੇਰਾ ਇਰਾਦਾ ਵੀ ਏਦਾਂ ਕਰ, ਅੱਡੇ ਤੋਂ ਪਤਾ ਕਰਕੇ ਆ ਤਰਪਾਲ ਦਾ, ਉੱਤੇ ਤਰਪਾਲ ਪਾ ਲਈਏ। ਇੱਕ ਟੀਨ ਟੁੱਟੀ ਓ, ਉਹਦੇ ਥਾਣੀ ਤਾਂ ਅੱਗੇ ਹੀ ਪਾਣੀ ਅੰਦਰ ਆਉਂਦਾ ਵਾ।
ਚਲੋ ਕੋਈ ਗੱਲ ਨਹੀਂ, ਪਾਪਾ ਹੈ ਨਹੀਂ ਘਰ?
ਪਾਪਾ ਗਏ ਆ ਬਾਹਰ ਨੂੰ। ਮੈਂ ਕਿਹਾ ਆ ਹੀ ਜਾਂਦੇ ਤੇ ਜਾਓ ਦੋਵੇਂ ਜਾਣੇ ਤਰਪਾਲ ਲੈ ਆਓ।
ਹਾਂ, ਛਿੱਟਾਂ ਆ ਹੀ ਗਈਆਂ।
ਹਾਂ, ਤੇ ਮੇਰਾ ਜੀਅ ਨਹੀਂ ਕਰਨ ਡਿਆ ਜਾਣ ਨੂੰ, ਵੀ ਜੇ ਉੱਧਰ ਚੱਲ ਗਏ ਤੇ ਮੀਂਹ ਜ਼ਿਆਦਾ ਆ ਗਿਆ ਤੇ ਘਰ ਕਿੱਦਾਂ ਵਾਪਸ ਆਉਣਾ ਫਿਰ ਆਪਾਂ?
ਆਹੋ, ਚੱਲ ਕੋਈ ਗੱਲ ਨਹੀਂ, ਮੈਂ ਨਾ ਅੱਡੇ ਤੇ ਜਾਣਾ ਵਾ ਤੇ ਫਿਰ ਲੈ ਕੇ ਆਉਣਾ ਵਾ।
ਚੱਲ ਠੀਕ ਵਾ। ਆਹੋ। ਤੇ ਹੁਣ ਅੱਜ ਨੀ ਗਾ ਜਾਣਾ, ਫੇਰ ਕਿਸੇ ਦਿਨ, ਦਿਨ ਦਨ ਲੱਗੂਗਾ, ਫੇਰ ਚੱਲਾਂਗੇ।
ਆਹੋ, ਤੇ ਮੇਰੀ ਗੱਲ ਸੁਣੋ ਵੀ ਇੱਥੇ ਪਾਉਣੀ ਕੱਲੀ ਤਰਪਾਲ ਕਿ ਦੋ ਲੈ ਆਵਾਂ?
ਨਹੀਂ, ਉਹ ਤੇ ਠੀਕ ਵਾ, ਮੱਝ ਵਾਲਾ ਅੰਦਰ ਠੀਕ ਵਾ, ਤੇ ਆਹ ਜਿਹੜਾ ਆਪਣੇ ਵਾਲਾ ਵਾ, ਇਹਦੀਆਂ ਟੁੱਟੀਆਂ ਹੀ ਟੀਨਾਂ, ਇਹਦੇ ਵਾਸਤੇ ਲੈ ਆਓ।
ਅੱਛਾ, ਚੱਲ ਇਹਦੇ ਵਾਸਤੇ ਮੈਂ ਲੈ ਆਉਣਾ ਫਿਰ ਅੱਡੇ ਤੋਂ ਜਾ ਕੇ।
ਆਹੋ, ਜਾ ਵੇਖ ਪਾਪਾ ਤੇਰੇ ਬਾਹਰ ਵਾ ਤੇ ਨਾਲ ਲੈ ਜਾ।
ਆਹੋ, ਤੇ ਮੈਂ ਪੈਸੇ ਪਾਪਾ ਕੋਲ ਹੋਣੇ ਹੀ ਆ।
ਹੁਣੇ ਹੀ ਆ, ਨਹੀਂ ਤੇ ਉਧਾਰ ਕੋਈ ਨਹੀਂ, ਲਿਖਾ ਆਇਓ, ਕਣਕ ਆ ਗਈ ਤੇ ਫੇਰ ਦੇ ਦਾਂਗੇ।
ਆ ਚੱਲ ਕਣਕ ਵੀ ਆਉਣ ਵਾਲੀ ਆ, ਨਾਲੇ ਹੁਣ ਮੀਂਹ ਪੈ ਗਿਆ।
ਜਾ ਗਾਂਹ, ਉੱਤੋਂ ਮੀਂਹ ਆ ਗਿਆ, ਜ਼ਿਆਦਾ ਮੀਂਹ ਆ ਗਿਆ ਤੇ ਫੇਰ ਕਿੱਥੇ ਜਾਣਾ ਈ ਓ? ਜਾ ਭੱਜ ਜਾ, ਗਾਂਹ ਹੋ ਜਾ। ਆਂਦਾ ਨਾਨਕੇ ਚੱਲੀਏ। ਇਹਨੂੰ ਨਿਆਣੇ ਨੂੰ ਕੀ ਦੱਸਾਂ ਵੀ ਤੇਰੇ ਮਾਮੇ ਨੇ ਮੈਨੂੰ ਫੋਨ ਕਰਕੇ ਮਨਾ ਕਰਤਾ ਵਾ ਵੀ ਭੈਣ ਅੱਜ ਨਾ ਆਵੀਂ, ਅਸੀਂ ਜਾਣਾ ਵਾ। ਜੇ ਤੁਹਾਨੂੰ ਦੱਸਿਆ ਤੇ ਤੁਸੀਂ ਵੀ ਉਦਾਸ ਹੋਵੋਗੇ। ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਚੱਲ ਜਾਂਗੇ। ਪਹਿਲਾਂ ਤੇ ਮਾਤਾ ਨੂੰ ਫੋਨ ਕਰਕੇ ਉਹਦੇ ਨਾਲ ਗੱਲਬਾਤ ਕਰੂੰਗੀ ਤੇ ਫੇਰ ਹੀ ਜਾਊਂਗੀ ਹੁਣ।
ਹਮ ਬੈਠੇ ਆ।
ਆ ਤੇ ਹੋਰ ਬਹਿਣਾ ਹੀ, ਹੋਰ ਮੈਂ ਕੀ ਕਰਨਾ?
ਤੇ ਪੀਤੀ ਚਾਹ ਚੂ?
ਨਹੀਂ, ਚਾਹ ਚਲੋ ਪੀ ਲੈਨੀ ਆ।
ਹਾਂ।
ਪਰ ਇਹ ਵੀ ਤੂੰ ਦੱਸ ਕੇ ਤੇ ਮੈਨੂੰ ਜਾਣਾ ਵੀ ਕਿੱਥੇ ਚੱਲੇ ਤੇ ਕਿੱਥੇ ਨਹੀਂ ਚੱਲੇ, ਹੈਂ?
ਉਹ ਮੰਮੀ ਕੰਮ ਹੀ ਏਦਾਂ ਦਾ ਸੀ।
ਤੇ ਕੰਮ ਦੱਸਣਾ ਵੀ ਚਾਹੀਦਾ ਨਾ।
ਦੱਸਣਾ ਤੇ ਚਾਹੀਦਾ ਵਾ, ਤੇ ਉਦੋਂ ਤੁਸੀਂ ਗਏ ਸੀ, ਉਹਨਾਂ ਚਾਚੀ ਹੁਣਾਂ ਦੇ ਘਰ ਗਏ ਸੀ। ਤੇ ਜੇ ਅਸੀਂ ਉਹਨਾਂ ਘਰ ਜਾਂਦੇ ਕਿੰਨਾ ਟਾਈਮ ਲੱਗ ਜਾਣਾ ਸੀ। ਘਰ ਤੇ ਤੁਸੀਂ ਖਲੋਂਦੇ ਨਹੀਂ ਆ।
ਨਹੀਂ, ਤੇ ਆਵਾਜ਼ ਮਾਰ ਕੇ ਕਹਿ ਦਿੰਦੀ ਉਹ ਤੂੰ ਵੀ ਅਸੀਂ ਚੱਲੇ ਈ ਤੇ ਆ ਜਾਣਾ ਵਾ ਛੇਤੀ, ਸ਼ਹਿਰ ਚੱਲੇ ਆ।
ਉਹ ਮੰਮੀ, ਕੰਮ ਕੋਈ ਜ਼ਰੂਰੀ ਸੀ, ਜੇ ਉਹਨੂੰ ਉਧਰ ਮੈਂ ਦੱਸਣ ਜਾਣਾ, ਉਦੋਂ ਤਾਂ ਆਪਾਂ ਸ਼ਹਿਰ ਪੁੱਜ ਜਾਣਾ ਸੀ।
ਹੈ ਤਾਂ ਸਹੀ ਆ, ਪਰ ਦੱਸਣ ਦਾ ਮਸਲਾ ਤਾਂ ਹੈ ਨਾ ਕੋਈ ਨਾ ਕੋਈ ਤੁਹਾਡਾ।
ਉਹ ਮੰਮੀ, ਦੱਸ ਕੇ ਹੀ ਜਾਈਦਾ ਵਾ, ਦੱਸ ਜੇ ਹੁਣ ਅੱਜ ਨਹੀਂ ਚੇਤਾ ਰਿਹਾ ਦੱਸਣ ਦਾ ਤੇ ਕੀ ਹੋ ਗਿਆ ਵਾ?
ਚੇਤਾ ਰੱਖਣਾ ਚਾਹੀਦਾ ਤੁਹਾਨੂੰ। ਇਹ ਥੋੜੀ ਗੱਲ ਵੀ ਤੁਸੀਂ ਦੱਸੋ ਨਾ ਤੇ ਮੈਂ ਉੱਥੇ ਬੈਠੀ ਰਹਾਂ ਤੇ ਘਰੋਂ ਕੋਈ ਚੀਜ਼ ਵਸਤੂ ਚੁੱਕ ਕੇ ਤੇ ਗਾਂਹ ਜਾਵੇ।
ਤੇ ਮੰਮੀ, ਤੁਹਾਨੂੰ ਫਿਕਰ ਹੋਣਾ ਚਾਹੀਦਾ ਵਾ ਘਰ ਦਾ ਵੀ ਮੈਂ ਵੀ ਘਰ ਰਵਾਂ।
ਚਲੋ ਅਸੀਂ
ਹਾਲੇ ਦਿਨ ਚੜ੍ਹਦਾ ਹੀ ਹੈ ਸੁੱਖ ਤੇ ਤੁਸੀਂ ਉਹਨਾਂ ਘਰ ਚਲ ਜਾਂਦੇ ਆ। ਤੈਂ ਹੁਣ ਦੱਸੋ ਕੀ ਕਰੀਏ ਹੁਣ?
ਮੈਂ ਤਾਂ ਉਤਰਾ ਬਾਹਰ ਨੂੰ ਨਿਕਲੀ ਤੇ ਉਹਨਾਂ ਆਵਾਜ਼ ਮਾਰ ਲਈ ਵੀ ਆ ਜਾ। ਮੈਨੂੰ ਤਾਂ ਪਤਾ ਹੀ
ਉਹ ਤੇ ਵਿਹਲੀਆਂ, ਉਹ ਤੇ ਝੱਟ ਆਵਾਜ਼ ਮਾਰ ਲੈਂਦੀਆਂ, ਆਪਣੇ ਘਰ ਵੱਲ ਵੇਖੀਦਾ ਹੋਈਦਾ ਵਾ ਨਾ।
ਉਹ ਵੀ ਝਿੱਡੂ ਜਿਹਾ ਮਗਰ ਲੱਗਾ ਵਾ।
ਦੱਸੋ, ਉਹ ਵੀ ਕਾਹਦਾ ਮਗਰ ਲੱਗਾ ਵਾ?
ਵੀ ਕਿੱਧਰ ਨੂੰ ਜਾਂਦੇ ਤੇ ਕਿੱਧਰ ਨੂੰ ਆਉਂਦੇ, ਕਦੇ ਦੱਸਿਆ ਤਾਂ ਸੱਚੀ ਗੱਲ।
ਕੁਛ ਨਹੀਂ ਯਾਰ।
ਉਹ ਤਾਂ ਕੁੜੀ ਵੀ ਨਹੀਂ ਆਈ। ਕੀ ਪਤਾ ਕੀ ਇਹਨਾਂ ਆਖਿਆ ਤੇ ਕੀ ਨਹੀਂ ਆਖਿਆ ਉਹਨਾਂ ਨੇ।
ਕੀ ਆਂਦੀ ਮਾਤਾ?
ਮਾਤਾ ਨੇ ਕੀ ਕਹਿਣਾ ਵਾ? ਮਾਤਾ ਦੀਆਂ ਫੇਰ ਉਹ ਗੱਲਾਂ ਘੁੜ ਮੁੜ।
ਕਿਉਂ, ਕੀ
ਘਰ ਰਹਿ ਲੋ ਤਾਂ ਵੀ ਇਹੋ ਹਾਲ ਵਾ, ਜੇ ਕਿਤੇ ਬਾਹਰ ਚੱਲ ਜਾਓ ਤਾਂ ਵੀ ਇਹੋ ਹਾਲ ਵਾ। ਆਉਂਦੇ ਹੀ ਬਸ ਦੁਆਲੇ ਹੋ ਗਏ, ਇੰਨਾ ਨਹੀਂ ਪੁੱਛਿਆ ਵੀ ਚਾਹੇ ਬਾਊ ਕਿਹੜਾ ਕੰਮ ਸੀ, ਕਿਹੜਾ ਨਹੀਂ, ਕੀ ਕਰਕੇ ਆਏ ਆ। ਹੁਣ ਆਪ ਤੇ ਸੁੱਖ ਦੇ ਚਾਚੇ ਘਰ ਚਲ ਜਾਂਦੇ ਆ, ਤੇ ਮੈਂ ਹੁਣ ਚੰਗੀ ਲੱਗਦੀ ਮਗਰ ਮਗਰ ਤੁਰੀ ਫਿਰੀ?
ਓ ਯਾਰ ਮੇਰੀ ਗੱਲ ਸੁਣ, ਜਦੋਂ ਮੈਂ ਤੈਨੂੰ ਆਖਿਆ ਸੀ ਵੀ ਮੈਨੂੰ ਦੱਸ ਲੈਣ ਦੇ, ਮਾੜਾ ਜਿਹਾ ਦੱਸਿਆ ਹੁੰਦਾ ਤੇ ਆਪੇ ਨਾ ਰਫੜ ਪੈਂਦਾ।
ਉਹ ਪਤਾ ਨਾ ਗੱਲ ਕੀ ਆ, ਮੈਂ ਜਦੋਂ ਵੀ ਕਿਤੇ ਚਲ ਜਾਂ ਨਾ, ਇਹ ਮਾਤਾ ਦਾ ਇਹੋ ਹਾਲ ਰਹਿੰਦਾ ਵਾ। ਤੇ ਜੇ ਅੱਜ ਆ ਜਾਂਦੀ ਨਾ ਕੁੜੀ, ਤੇ ਫੇਰ ਕਿਤੇ ਅੱਜ ਫੁੱਲੀ ਨਹੀਂ ਸਮਾਉਣਾ ਵੀ ਮੇਰੀ ਧੀ ਆਈ ਆ।
ਕੱਲ ਨੂੰ ਆ ਜਾਊਗੀ ਉਹ, ਉਹ ਤੇ ਆ ਹੀ ਜਾਊਗੀ। ਤੇ ਪਰ ਇਹ ਵੀ ਸਾਨੂੰ ਦੱਸ ਕੇ ਜਾਣਾ ਚਾਹੀਦਾ ਸੀ। ਹੁਣ ਉਹ ਵੀ ਸੱਚੀ ਖਿੱਚਦੀ ਆ ਫਿਰ।
ਉਹ ਮਾਤਾ ਤਾਂ ਰੋਜ਼ ਹੀ ਖਿੱਚਦੀ ਆ। ਕਿਹੜਾ ਇੱਕ ਦਿਨ ਦਾ ਕੰਮ ਹੈਗਾ ਵਾ ਕਿਤੇ ਵੀ ਇੱਕ ਦਿਨ ਦਾ ਵਾ ਕਿਤੇ। ਘਰ ਵੀ ਇਹੋ ਹਾਲ ਰਹਿੰਦਾ ਵਾ, ਜੇ ਬਾਹਰ ਚਲ ਜਾਓ ਤਾਂ ਵੀ ਇਹੋ ਹਾਲ ਰਹਿੰਦਾ ਵਾ। ਮੈਂ ਹੁਣ ਕਿਤੇ ਜਾਇਆ ਹੀ ਨਾ ਕਰਾਂ।
ਨਾ ਵੀ ਜ਼ਿਆਦਾ ਮਜਬੂਰੀ ਪੈ ਗਈ, ਅਸੀਂ ਤਾਂ ਛੇਤੀ ਚੱਲ ਗਏ ਸੀ।
ਮੈਂ ਤੇ ਕਹਿਣ ਡਈ ਆ, ਉਹਨਾਂ ਦੀ ਗੱਲ ਸਮਝਣ ਵਿੱਚ ਨਹੀਂ ਆਉਂਦੀ ਵੀ ਜਦੋਂ ਨੂੰ ਮੈਂ ਉਹਨਾਂ ਘਰ ਦੱਸਣ ਜਾਣਾ ਸੀ, ਉਦੋਂ ਨੂੰ ਤੁਸੀਂ ਸ਼ਹਿਰ ਪੁੱਜ ਜਾਣਾ ਸੀ। ਤੇ ਕੰਮ ਜ਼ਰੂਰੀ ਸੀ ਕੋਈ, ਤੇ ਦੱਸਿਆ ਨਹੀਂ ਗਿਆ।
ਉਹ ਗੱਲ ਵੀ ਉੱਥੇ ਕੱਖ ਨਹੀਂ, ਉੱਥੋਂ ਉਤਰ ਕੇ ਮੈਂ ਨਾ ਝੱਟ ਹੀ ਦੱਸ ਕੇ ਆ ਜਾਣਾ ਸੀ। ਤੂੰ ਵੀ ਉਦੋਂ ਕਹਿੰਦੀ ਚੱਲੀਏ, ਚੱਲੀਏ, ਚੱਲੀਏ।
ਜਾਂਦੇ ਆ, ਹੁਣ ਤੇ ਮਜਬੂਰੀ ਵੇਲੇ ਕੋਈ ਕੰਮ ਵੀ ਪੈ ਹੀ ਜਾਂਦਾ ਵਾ।
ਮਾਤਾ, ਕਿਉਂ ਖਿਜੋ ਖਜਾਈ ਲਾਈ ਆ ਤੂੰ ਉਹਦੇ ਨਾਲ?
ਨਹੀਂ, ਸੱਚਿਆ ਮੈਂ ਆਖਿਆ ਵਾ, ਤੁਸੀਂ ਕਿਉਂ ਨਹੀਂ ਦੱਸ ਕੇ ਗਏ ਵੀ ਕਿੱਥੇ ਚੱਲੇ ਤੇ ਕਿੱਥੇ ਨਹੀਂ ਚੱਲੇ?
ਤੂੰ ਹੈ ਨਹੀਂ ਘਰ ਤੇ ਮਜਬੂਰੀ ਪੈ ਗਈ ਸੀ ਜ਼ਿਆਦਾ।
ਤੇ ਤੂੰ ਤੇ ਆਵਾਜ਼ ਮਾਰ ਹੀ ਸਕਦਾ, ਜੇ ਉਹਨੇ ਨਹੀਂ ਮਾਰੀ, ਤੂੰ ਮਾਰ ਲੈ।
ਮੈਂ ਆਵਾਜ਼ ਮਾਰਦੀ ਤੇ ਮੁੜ ਕੇ ਤਾਈ ਨੇ ਕੋਈ ਨਾ ਕੋਈ ਸੁਣਾ ਦੇ ਦੇਣਾ।
ਆਇਆ ਪਤਾ ਨਹੀਂ ਕਿੱਥੇ ਚੱਲ ਗਏ ਨੇ, ਕੀ ਗੱਲ ਵਾ, ਜੇ ਚੱਲ ਗਏ ਦਵਾ ਦਵ।
ਤੇ ਤੂੰ ਵੀ ਸਵੇਰੇ ਸਵੇਰੇ ਚੱਲ ਜਾਣੀ, ਤੂੰ ਘਰੇ ਬੈਠੀ ਰਿਹਾ ਕਰ।
ਚਲੋ ਕਦੀ ਕਿਤੇ ਜਾਣਾ ਹੀ ਪੈਂਦਾ ਵਾ।
ਉਹ ਚੱਲ ਕੋਈ ਗੱਲ ਨਹੀਂ, ਤੇ ਐਵੇਂ ਨਹੀਂ ਖਿਝੀ ਜਾਈਦਾ ਹੋਈਦਾ। ਹੁਣ ਆ ਤੇ ਗਏ ਹੀ ਆ ਨਾ ਘਰ।
ਆ ਗਏ, ਤੁਸੀਂ ਕਵੇਲੇ ਹੀ ਆਏ ਤੇ।
ਓਏ ਉੱਥੇ ਟਾਈਮ ਹੀ ਇਦਾਂ ਦਾ ਸੀ। ਹੁਣ ਉੱਥੇ ਲੱਗ ਗਿਆ।
ਜੇ ਨਹੀਂ, ਜੇ ਉਹਨੇ ਨਹੀਂ ਦੱਸਿਆ ਤਾਂ ਤੂੰ ਹੀ ਕੰਨਾਂ ਚੋਂ ਦੀ ਮਾੜਾ ਜਿਹਾ ਕਹਿਣਾ, ਮੈਂ ਵੀ ਤੂੰ ਘਰ ਨੂੰ ਚੱਲ ਜਾ ਤੇ ਅਸੀਂ ਵੀ ਚੱਲੇ ਆਂ ਕੰਮ।
ਉਹ ਮੇਰਾ ਤੇ ਇਰਾਦਾ ਸੀ ਵੀ ਉਸੇ ਵੇਲੇ ਉੱਥੋਂ ਆ ਜਾਣਾ। ਉੱਥੇ ਕੰਮ ਹੀ ਇਦਾਂ ਦਾ ਸੀ, ਟਾਈਮ ਲੱਗ ਗਿਆ ਉੱਥੇ।
ਚਲੋ ਚੰਗਾ ਹੋ ਗਿਆ, ਟਾਈਮ ਲੱਗ ਗਿਆ ਤੇ।
ਮੈਨੂੰ ਫੋਨ ਲਾ ਕੇ ਦੇ, ਮੈਂ ਕੁੜੀ ਨੂੰ ਕਰਾਂ ਫੋਨ ਵੀ ਤੂੰ ਕਿਉਂ ਨਹੀਂ ਗਈ ਆਈ?
ਓਏ ਉਹਨੂੰ ਵੀ ਕੋਈ ਕੰਮ ਪੈ ਗਿਆ ਹੋਣਾ ਵਾ।
ਕੀ ਪਤਾ ਠੀਕ ਹੀ ਨਹੀਂ ਰਹੀ, ਦਵਾਈਆਂ ਦਵੂਈਆਂ ਖਾਂਦੀ ਏ ਵੀ ਬਥੇਰਾ।
ਮੈਂ ਕਿਹਾ ਉਹਨੂੰ ਕੋਈ ਕੰਮ ਪੈ ਗਿਆ ਹੋਣਾ ਵਾ।
ਪੈ ਗਿਆ ਹੋਊ ਕੰਮ, ਪਰ ਗੱਲ ਤੇ ਕਰਵਾ ਮੇਰੇ ਨਾਲ, ਤੇ ਤੁਸੀਂ ਕਰਵਾਉਂਦੇ ਨਹੀਂ ਤੁਸੀਂ।
ਓ ਚੰਗਾ ਭਰਾ, ਤੇਰੀ ਗੱਲ ਕਰਾ ਦੇਣਾ, ਤੈਨੂੰ ਤੇ ਯਕੀਨ ਹੀ ਹੈ ਨਹੀਂ ਆ ਤੇ। ਆ ਲੈ। ਮੈਂ
ਫੋਨ ਵੇਖਾਂ ਘੜੀ, ਇੱਕ ਜੀ ਕਰਨ ਡਿਆ ਵਾ ਵੀ ਪਿੰਡ ਫੋਨ ਕਰਾਂ। ਹੈਲੋ।
ਹੈਲੋ ਪੁੱਤ, ਕੀ ਕਰਦੀ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਠਾਕ, ਤੁਸੀਂ ਸੁਣਾਓ ਆਪਣਾ ਸਿਹਤ ਦਾ ਕਿੱਦਾਂ ਵਾ?
ਠੀਕ ਵਾ, ਤੇ ਤੂੰ ਆਈ ਕਿਉਂ ਨਹੀਂ ਗੀ?
ਮੈਂ ਤੇ ਆਉਣਾ ਸੀਗਾ ਤੇ ਮੈਨੂੰ ਤੇ ਲਵਲੀ ਨੇ ਫੋਨ ਕਰਕੇ ਕਿਹਾ ਸੀ ਵੀ ਭੈਣ ਅੱਜ ਨਾ ਆਵੀਂ ਤੂੰ।
ਨਹੀਂ, ਅੱਜ ਕਾਹਦਾ ਕੰਮ ਪੈ ਗਿਆ ਸੀ ਇਹਨਾਂ? ਮੈਨੂੰ ਤਾਂ ਕੋਈ ਦੱਸਦੀ ਨਹੀਂ ਕਿ ਕਿੱਧਰ ਜਾਂਦੇ ਨੇ, ਕਿੱਧਰ ਆਉਂਦੇ ਆ, ਹੈਂ?
ਮੈਨੂੰ ਆਂਹਦਾ ਸੀਗਾ ਵੀ ਭੈਣ ਅੱਜ ਨਾ ਤੂੰ ਆਈਂ, ਰੁਪਿੰਦਰ ਦੇ ਪਿੰਡ ਕੋਈ ਕੰਮ ਆ ਤੇ ਉਹਨਾਂ ਨੇ ਫੋਨ ਕੀਤਾ ਵਾ। ਤੇ ਅਸੀਂ ਉੱਥੇ ਜਾਣਾ ਵਾ ਤੇ ਤੂੰ ਫੇਰ ਕਿਸੇ ਦਿਨ ਆ ਜੀਂ।
ਨਹੀਂ, ਚੱਲ ਮੈਨੂੰ ਵੀ ਦੱਸ ਦਿੰਦੇ ਨਾ ਕਿ ਅਸੀਂ ਉੱਥੇ ਚੱਲੇ ਆ।
ਤੇ ਗਏ ਸੀ ਘਰੋਂ?
ਨਹੀਂ, ਗਏ ਤਾਂ ਹੈਗੇ ਸੀ ਘਰੋਂ, ਪਰ ਮੈਨੂੰ ਤੇ ਨਾ ਦੱਸਿਆ ਕਿ ਚੱਲੇ ਆ।
ਤੇ ਤੁਹਾਨੂੰ ਫੋਨ ਦਾ ਵੀ ਨਹੀਂ ਦੱਸਿਆ?
ਨਾ, ਕੋਈ ਨਹੀਂ ਮੈਨੂੰ ਦੱਸਿਆ ਇਹਨਾਂ ਨੇ।
ਇਹ ਕੀ ਗੱਲ ਹੋਈ? ਲਵਲੀ ਨੇ ਤਾਂ ਕਦੀ ਏਦਾਂ ਕੀਤਾ ਨਹੀਂ ਅੱਗੇ।
ਨਹੀਂ, ਹੁਣ ਪੁੱਤ ਕਰਨ ਡੈ ਪਿਆ ਉਹਦੇ ਮਗਰ ਲੱਗ ਕੇ।
ਪਰ ਨਹੀਂ, ਏਦਾਂ ਨਹੀਂ ਨਾ ਕਰਨਾ ਚਾਹੀਦਾ। ਜਦੋਂ ਘਰੋਂ ਜਾਣਾ ਵਾ ਕਿਤੇ, ਤੁਹਾਨੂੰ ਤੇ ਦੱਸ ਕੇ ਜਾਵੇ ਵੀ ਮੰਮੀ ਮੈਂ ਫਲਾਣੇ ਥਾਂ ਚੱਲਿਆ ਵਾਂ, ਫਿਕਰ ਨਾ ਕਰਿਓ, ਮੈਂ ਆ ਜਾਣਾ ਛੇਤੀ।
ਜੇ ਪੁੱਤ ਮੈਂ ਆਖਾਂ ਤੇ ਫੇਰ ਇਹਨੇ ਬੋਲਣਾ ਨਹੀਂ ਤੇ ਉਹ ਬੋਲਦੀ ਆ ਫਿਰ। ਕਈ ਤੇ ਦੱਸ ਕੇ ਜਾਇਆ ਕਰੀਂ ਜਿੱਥੇ ਜਾਣਾ ਵਾ।
ਆਹੋ, ਦੱਸ ਕੇ ਜਾਣ ਦਾ ਤਾਂ ਫਰਜ਼ ਹੈ ਵਾ। ਏਦਾਂ ਚੱਲ ਗਏ ਘਰੋਂ, ਨਾ ਅਗਲਿਆਂ ਨੂੰ ਪਤਾ, ਨਾ ਪਿਛਲਿਆਂ ਨੂੰ ਪਤਾ ਵੀ ਕਿੱਥੇ ਗਏ ਆ ਤੇ ਕਿੱਥੇ ਨਹੀਂ।
ਤੇ ਕੀ ਕਰਦੇ ਫਿਰਦੇ ਤੇ ਕੀ ਨਹੀਂ ਕਰਦੇ ਫਿਰਦੇ ਉਹਦੇ।
ਚੱਲ ਕੋਈ ਨਹੀਂ ਮੰਮੀ ਜੀ, ਜੇ ਹੁਣ ਉਹਨੇ ਮੈਨੂੰ ਕਹਿ ਤਾ ਸੀ ਨਾ ਵੀ ਨਾ ਆਵੀਂ, ਤੇ ਮੈਂ ਫੇਰ ਕਿਸੇ ਦਿਨ ਆ ਜਾਊਂਗੀ। ਤੁਸੀਂ ਨਾ ਉਹਨਾਂ ਨੂੰ ਕੁਝ ਕਿਹੋ, ਐਵੇਂ ਫੇਰ ਉਹ ਬੋਲੂਗੀ ਤੁਹਾਡੇ ਨਾਲ।
ਉਹ ਫਿਰ ਜਦੋਂ ਮੈਂ ਕਹੂੰ ਤਾਂ ਉਹਨੇ ਬੋਲਣਾ ਹੀ ਆ।
ਤੇ ਤੁਸੀਂ ਨਾ ਕੁਛ ਕਿਹੋ, ਕੋਈ ਗੱਲ ਨਹੀਂ, ਮੈਂ ਇੱਕ ਦੋ ਦਿਨ ਚ ਆ ਜਾਊਂਗੀ।
ਠੀਕ ਆ।
ਆਹੋ, ਤੇ ਦਵਾਈ ਦਵੂਈ ਆਪਣੀ ਖਾਈ ਜਾਓ ਟਾਈਮ ਨਾਲ।
ਦਵਾਈ ਤੇ ਮੈਂ ਖਾਣ ਡਈ ਆ, ਪਰ ਮੈਨੂੰ ਤਾਂ ਗੁੱਸਾ ਤੇ ਇਹੋ ਚੜ੍ਹਿਆ ਵੀ ਤੂੰ ਦੱਸ ਕੇ ਨਹੀਂ ਜਾਂਦੀ ਵੀ ਕਿੱਥੇ ਚੱਲੇ। ਆਂਹਦੇ ਤੂੰ ਤਾਈ ਦੇ ਘਰ ਚੱਲੀ ਆ। ਤਾਈ ਤੈਨੂੰ ਕੀ ਆਖਦੇ, ਦੱਸ ਮੈਨੂੰ ਆਵਾਜ਼ ਮਾਰਦਾ ਏ।
ਆਹੋ, ਆਵਾਜ਼ ਤੇ ਮਾਰਦਾ।
ਨਹੀਂ, ਆਵਾਜ਼ ਹੀ ਨਹੀਂ ਮਾਰੀ, ਜੇ ਉਹਨੇ ਨਹੀਂ ਮਾਰਨੀ ਤੇ ਇਹ ਤਾਂ ਆਵਾਜ਼ ਮਾਰਦਾ ਮੈਨੂੰ।
ਮੈਂ ਤੇ ਕਿਹਾ ਉਹ ਚੰਗੀ ਆ, ਪਰ ਉਹਨੇ ਤੇ ਆਪਣੇ ਮਗਰ ਲਾ ਹੀ ਲਿਆ ਵਾ ਇਹਨੂੰ।
ਇਹ ਲੱਗ ਗਿਆ ਵਾ ਹੁਣ।
ਚੱਲ ਕੋਈ ਨਹੀਂ, ਤੁਸੀਂ
ਥੋੜਾ ਜਿਹਾ ਕੰਮ ਰਹਿ ਗਿਆ, ਉਹ ਲੱਗਾ ਹੀ ਲੱਗਾ ਵਾ ਮਗਰ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਜਿੱਦਣ ਆਈ ਨਾ, ਕੋਈ ਨਹੀਂ, ਮੈਂ ਸਮਝਾਉਂਗੀ ਇਹਨੂੰ ਵੀ ਬਾਊ ਏਦਾਂ ਨਹੀਂ ਕਰੀਦਾ। ਹੁਣ ਮੰਮੀ ਵੀ ਤਾਂ ਤੁਹਾਡੇ ਆਸਰੇ ਹੀ ਆ ਨਾ।
ਪਤਾ ਇਹ ਉਹਨੂੰ ਨਾ ਕੁਛ ਵੀ ਕਹੀਂ, ਇਹ ਆਪਣੇ ਭਰਾ ਦੀ ਜੰਡ ਕਰੀਂ ਚੰਗੀ ਤਰ੍ਹਾਂ।
ਕੋਈ ਨਹੀਂ, ਇਹਨੂੰ ਮੈਂ ਬਾਹਰ ਖੜ ਕੇ ਨਾ ਗੇਟ ਗਾੜੀ, ਉੱਥੇ ਇਹਨੂੰ ਮੈਂ ਮੱਤ ਦਊਂਗੀ ਵੀ ਕੋਈ ਅਕਲ ਨੂੰ ਹੱਥ ਮਾਰ, ਤੈਨੂੰ ਕਿੱਦਾਂ ਪਾਲਿਆ ਵਾ।
ਤੇ ਇੰਨਾ ਨੀ ਪਤਾ ਵੀ ਸਾਡੇ ਸਿਰ ਦੇ ਉੱਤੇ ਹੈਗੀ ਤੇ ਕੀ ਆਂਗਣੇ ਮੰਗਣੇ ਕਰਦੇ ਫਿਰਨੇ ਆ।
ਚੱਲ ਕੋਈ ਨਹੀਂ, ਤੁਸੀਂ ਹੁਣ ਫਿਕਰ ਨਾ ਕਰਿਓ, ਦਵਾਈ ਦਵੂਈ ਟਾਈਮ ਨਾਲ ਖਾ ਲਿਓ ਤੇ ਮੈਂ ਆਉਂਗੀ।
ਕਿੱਦਣ ਆਉਣਾ ਵਾ?
ਮੈਂ ਪਰਸੋਂ ਆਉਂਗੀ।
ਅੱਛਾ।
ਆਹੋ, ਤੇ ਤੁਸੀਂ ਕਰੋ ਆਰਾਮ ਤੇ ਗੱਲ ਨਾ ਕਰਿਓ ਤੁਸੀਂ ਕੋਈ ਵੀ ਹੁਣ।
ਮੈਂ ਗੱਲ ਕੀ ਕਰਨੀ ਆ?
ਆਹੋ, ਤੇ ਚੁੱਪ ਕਰਕੇ ਆਪਣਾ।
ਪੈਂਦੀ ਹੋਰ ਤਰ੍ਹਾਂ ਵਾ ਤੇ ਮੈਂ ਗੱਲ ਕੀ ਕਰਨੀ ਆ?
ਤੁਸੀਂ ਮੈਨੂੰ ਪਹਿਲਾਂ ਤਾਂ ਕਦੀ ਦੱਸਿਆ ਨਹੀਂ ਵੀ ਏਦਾਂ ਬੋਲਦੀ ਆ ਮੇਰੇ ਗਾੜੀ।
ਐਵੇਂ ਨਿੱਕੀ ਜਿਹੀ ਗੱਲ, ਮੈਂ ਕਿਹਾ ਚੱਲ ਕੀ ਦੱਸਣੀ ਇਹਨੂੰ, ਬੰਦਾ ਬੁਰਾ ਲੱਗਦਾ ਵਾ।
ਚਲੋ ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਪਰਸੋਂ ਨੂੰ ਆਉਂਗੀ ਤੇ ਮੈਂ ਕੋਈ ਨਹੀਂ ਲਵਲੀ ਨੂੰ ਕਹੂੰਗੀ।
ਆਹ ਨਹੀਂ, ਇਹਨੂੰ ਆਖੀਂ, ਉਹਨੂੰ ਕੀ ਆਖਣਾ ਵਾ।
ਆਹੋ, ਚਲੋ ਠੀਕ ਆ, ਚੰਗਾ ਮੰਮੀ ਜੀ।
ਚੰਗਾ ਪੁੱਤ।
ਚੰਗਾ, ਸਤਿ ਸ਼੍ਰੀ ਅਕਾਲ। ਮੈਨੂੰ ਨਾ ਸ਼ੱਕ ਤੇ ਪਹਿਲਾਂ ਹੀ ਹੁੰਦਾ ਸੀ ਵੀ ਲਵਲੀ ਨੀ ਗਾ ਏਦਾਂ ਦਾ, ਉਹ ਇਹਨੂੰ ਕਹਿੰਦੀ ਹੋਣੀ ਆ, ਪਰ ਅੱਜ ਤੇ ਪੱਕਾ ਹੀ ਹੋ ਗਿਆ। ਵੇਖ ਲਾ, ਮੇਰੀ ਮਾਂ ਨੂੰ ਵੀ ਵਾਧੂ ਕਰਤਾ। ਜੇ ਘਰੋਂ ਗਿਆ ਵਾਂ, ਤੂੰ ਦੱਸ ਕੇ ਤੇ ਜਾ ਵੀ ਮੰਮੀ ਮੈਂ ਫਲਾਣੇ ਥਾਂ ਚੱਲਿਆ ਵਾਂ। ਮੈਨੂੰ ਫੋਨ ਕਰਦਾ ਵਾ ਵੀ ਭੈਣ ਅੱਜ ਆਵੀਂ ਨਾ, ਮੈਂ ਸਹੁਰੇ ਜਾਣਾ ਵਾਂ, ਕੰਮ ਬੜਾ ਜ਼ਰੂਰੀ ਆ। ਉਧਰ ਮਾਤਾ ਨੂੰ ਦੱਸਿਆ ਨੀਗਾ। ਇਹ ਭਲਾ ਕਿੱਧਰ ਦਾ ਕੰਮ ਹੋਇਆ? ਕੋਈ ਗੱਲ ਨਹੀਂ, ਮੈਨੂੰ ਜਾ ਲੈਣ ਦੇ ਪਿੰਡ, ਇਹਦੀ ਤਾਂ ਖਾਤਰਦਾਰੀ ਮੈਂ ਕਰਕੇ ਆਉਂਗੀ ਨਾ, ਜਿਹੜਾ ਤੂੰ ਪ੍ਰਧਾਨ ਬਣ ਗਿਆ ਵਾ। ਮੈਂ ਤਾਂ ਚੰਗੀ ਸਮਝਿਆ ਸੀ, ਜੇ ਮੈਂ ਤੇਰਾ ਰਿਸ਼ਤਾ ਕਰਵਾ ਹੀ ਦਿੱਤਾ ਸੀ, ਇਸ ਕੰਮ ਨੂੰ ਥੋੜਾ ਕਰਵਾਇਆ ਸੀ। ਮੈਂ ਤਾਂ ਕਿਹਾ ਕੁੜੀ ਚੰਗੀ ਆ, ਭਲੀ ਮਾਨਸ ਜਿਹੀ ਲੱਗਦੀ ਆ, ਪਰ ਉਹ ਤੇ ਨਾ ਮਾਤਾ ਨੂੰ ਟਿੱਚ ਜਾਣਨ ਡਈ ਆ। ਮਾਤਾ ਨਾਲ ਪਹਿਲਾਂ ਵੀ ਗੱਲਾਂ ਕਰਦੀ ਹੋਊਗੀ, ਉਹਨੇ ਵਿਚਾਰੀ ਨੇ ਦੱਸਿਆ ਹੀ ਨਹੀਂਗਾ ਵੀ ਘਰ ਵਿੱਚ ਕਪੱਤ ਨਾ ਪਵੇ।
ਮਾਰਨੀ ਨਾ ਆਵਾਜ਼ ਇਹਨੂੰ, ਇਹ ਗਈ ਪੇਕੇ ਆ ਤੇ ਮੇਰੇ ਨਾਲ ਝੂਠ ਮਾਰ ਕੇ ਗਏ ਨੇ ਦੋਵੇਂ ਜੀ। ਉਹ ਗੱਲ ਫਿਰ ਲੱਗ ਗਿਆ ਨਾ ਮਗਰ ਫਿਰ। ਪਿੰਦਰ, ਮੇਰੀ ਗੱਲ ਸੁਣ, ਨੀ ਕਿੱਥੇ ਆ ਤੂੰ?
ਹਾਂਜੀ ਮੰਮੀ, ਮੈਂ ਆਉਂਦੀ ਆ।
ਮੈਂ ਤੁਹਾਨੂੰ ਤਾਂ ਬੁਲਾਇਆ ਵਾ ਵੀ ਪੁੱਤ ਤੁਸੀਂ ਕੱਲ ਕਿੱਥੇ ਗਏ?
ਮੰਮੀ ਜੀ, ਅਸੀਂ ਗਏ ਸ਼ਹਿਰ।
ਸ਼ਹਿਰ ਤੁਸੀਂ ਕਦੋਂ ਗਏ? ਤੁਸੀਂ ਤੇ ਪੇਕੇ ਗਏ ਤੂੰ ਆਪਣੇ। ਪੁੱਤ, ਇੰਨਾ ਝੂਠ ਨਾ ਮਾਰਿਆ ਕਰੋ, ਗਲਤ ਲੱਗੀਦਾ ਵਾ ਇਸ ਹਿਸਾਬ ਦੇ ਨਾਲ।
ਉਹ ਪੇਕੇ ਨਹੀਂ ਅੰਮੀ ਗਈ, ਉਹਨਾਂ ਨੂੰ ਕੰਮ ਸੀ ਸ਼ਹਿਰ, ਤੇ ਉਹ ਵੀ ਸ਼ਹਿਰ ਆਏ ਸੀ ਉੱਥੇ। ਪਿੰਡ ਤੇ ਮੈਂ ਗਈ ਨਹੀਂ ਆ।
ਮੈਨੂੰ ਤਾਂ ਪਤਾ ਲੱਗਾ ਤੁਸੀਂ ਪਿੰਡ ਗਏ ਜੋ।
ਉਹ ਨਹੀਂ ਨਹੀਂ, ਪਿੰਡ ਗਏ ਨਹੀਂ ਆ, ਪਿੰਡ ਵਾਲੇ ਸ਼ਹਿਰ ਆਏ ਸੀ।
ਅੱਛਾ।
ਉਹਨਾਂ ਨੂੰ ਕੰਮ ਸੀ ਕੋਈ ਤੇ ਉਹਨਾਂ ਫੋਨ ਕੀਤਾ ਸੀ।
ਤੁਹਾਨੂੰ?
ਆਹੋ, ਤੇ ਨਾਲੇ ਫਿਰ ਨਾਲੇ ਆਪਣਾ ਕੰਮ ਕਰਨ ਵਾਲਾ ਸੀ, ਉਹ ਕਰ ਆਏ ਆ। ਅੱਛਾ। ਤੇ ਨਾਲੇ ਚਲੋ ਉਹਨਾਂ ਨੂੰ ਉੱਥੇ ਸ਼ਹਿਰੇ ਮਿਲ ਲਿਆ ਸੀ।
ਠੀਕ, ਪੁੱਤ ਪਹਿਲਾਂ ਦੱਸ ਜਿਆ ਕਰੋ ਵੀ ਕੱਲ ਨੂੰ ਜਾਣਾ ਵਾ, ਹੈਂ। ਇਹ ਫਿਰ ਮੈਂ ਵੀ ਨਾ ਖਰਾਬ ਹੁੰਦੀ ਰਵਾਂ, ਪਤਾ ਨੀ ਕਿੱਥੇ ਗਏ ਤੇ ਕਿੱਥੇ ਨਹੀਂ ਗਏ।
ਉਹ ਦੱਸਣ ਨੂੰ ਤਾਂ ਮੰਮੀ ਦੱਸ ਕੇ ਹੀ ਜਾਣਾ ਸੀ। ਹੁਣ ਤੁਸੀਂ ਨਹੀਂ ਸੀ ਘਰ ਹੈਗੇ, ਤੇ ਤੈਨੂੰ ਤਾਂ ਹੀ ਦੱਸਿਆ ਕਿ ਨਹੀਂ ਦੱਸ ਕੇ ਜਾਈਦਾ, ਇੱਥੇ ਜਾਈਦਾ।
ਗਏ ਸੀ ਤੁਸੀਂ, ਹੈਂ?
ਮੰਮੀ ਜੀ, ਸ਼ਹਿਰ ਗਏ ਸੀ, ਦੱਸਣ ਤੇ ਡਈ ਆ ਮੈਂ।
ਨਹੀਂ, ਉਹ ਤਾਂ ਅੱਗੇ ਝੂਠ ਨਹੀਂ ਬੋਲਦਾ ਹੁੰਦਾ, ਤੇ ਤੂੰ ਤੇ ਮਗਰ ਹੀ ਲਾ ਲਿਆ ਉਹਨੂੰ।
ਮੰਮੀ ਜੀ, ਕਾਹਦਾ ਮਗਰ ਲਾ ਲਿਆ ਮੈਂ? ਹੁਣ ਮੇਰੇ ਨਾਲ ਜਾਵੇ ਨਾ ਕਿਤੇ।
ਨਹੀਂ ਪੁੱਤ, ਲੱਗ ਗਿਆ ਮਗਰ, ਤੂੰ ਨਹੀਂ ਦੱਸਿਆ, ਉਹਨੇ ਨਹੀਂ ਦੱਸਿਆ। ਹੈਂ? ਤੇ ਮੈਂ ਇੱਥੇ ਉਡੀਕਦੀ ਰਹੀ ਤੁਹਾਨੂੰ।
ਮੇਰੀ ਅੰਮੀ ਜੀ, ਗੱਲ ਸੁਣੋ ਧਿਆਨ ਨਾਲ। ਹੁਣ ਤੁਹਾਡੇ ਨਾਲ ਜਾਵੇ, ਫੇਰ ਤੁਸੀਂ ਖੁਸ਼ ਵਾ। ਜੇ ਕੁੜੀ ਕੋਲ ਚੱਲ ਜੇ ਤਾਂ ਖੁਸ਼ ਵਾ, ਤੇ ਜੇ ਮੇਰੇ ਨਾਲ ਚੱਲ ਜੇ ਤੇ ਫੇਰ ਉਹ ਝੂਠ ਬੋਲਦਾ।
ਤੇ ਕੁੜੀ ਨੂੰ ਆਖਿਆ ਵੀ ਸੱਦੋ, ਤੇ ਤੁਸੀਂ ਉਹਨੂੰ ਸੱਦਿਆ ਹੀ ਨਾ।
ਤੇ ਕੰਮ ਸੀ, ਕੰਮ ਵਿਚਾਰੀ ਨੇ ਆ ਕੇ ਕਰਨਾ ਕੀ ਸੀ ਇੱਥੇ?
ਚਲੋ ਆ ਜਾਂਦੀ।
ਜਦੋਂ ਅਸੀਂ ਘਰ ਦੇ ਵਿੱਚ ਹੀ ਹੈ ਨਹੀਂ।
ਤੇ ਫੇਰ ਤੁਸੀਂ ਕਹਿਣਾ ਸੀ ਵੀ ਲੈ ਆਪ ਘਰੋਂ ਨਿਕਲ ਗਈ ਆ ਤੇ ਹੁਣ ਮਗਰੋਂ ਫੋਨ ਕਰਤਾ ਵੀ ਆ ਜਾ।
ਨਹੀਂ ਅੜੀਏ।
ਤੇ ਮੈਂ ਕਿਹਾ ਘਰ ਹੋਵਾਂਗੇ ਤੇ ਫੇਰ ਸੱਦ ਲਾਂਗੇ।
ਲਾ ਲਿਆ ਵਾ ਉਹਨੂੰ ਮਗਰ, ਉਹ ਲੱਗ ਗਿਆ ਵਾ।
ਉਹ ਮਗਰ ਕਾਹਦਾ ਲਾ ਲਿਆ ਦੱਸ, ਹੁਣ ਮੈਂ ਜਾਵਾਂ ਹੀ ਨਾ ਕਿਤੇ?
ਜਦੋਂ ਵਿਆਹੇ ਜਾਓ ਨਾ, ਉਦੋਂ ਮਗਰ ਲੱਗ ਜਾਂਦੇ ਨੇ। ਪਰ ਤੁਹਾਨੂੰ ਨਹੀਂ ਇੰਨਾ ਹੈਗਾ ਵੀ ਇਹ ਗਲਤ ਕੰਮ ਹੀ ਨਾ ਕਰਿਆ ਤੇ ਤੂੰ ਕੱਲੀ ਕੱਲੀ ਆ।
ਮੇਰੀ ਗੱਲ ਸੁਣੋ, ਹੁਣ ਵਿਆਹੀ ਤੇ ਉਹਦੇ ਨਾਲ ਹੀ ਆ ਨਾ।
ਆ ਤੇ ਵਿਆਹ ਕੇ ਲਿਆਂਦਾ ਵਾ।
ਆ ਤੇ ਜਾਣਾ ਵੀ ਉਹਦੇ ਨਾਲ ਹੀ ਆ।
ਤੇ ਦੱਸ ਕੇ ਬੰਦਾ ਜਾਵੇ ਹਾਂ, ਇਹ ਕੀ ਗੱਲ ਹੋਈ?
ਇੱਕੋ ਹੀ ਗੱਲ ਬਸ ਕਰੀ ਜਾਂਦੇ, ਦੱਸ ਕੇ ਨਹੀਂ ਗਏ, ਦੱਸ ਕੇ ਨਹੀਂ ਗਏ। ਹੁਣ ਕੰਮ ਹੀ ਕੋਈ ਇਦਾਂ ਦਾ ਸੀ।
ਨਹੀਂ, ਗੁੱਸਾ ਚੜ੍ਹਦਾ ਚੜ੍ਹਦਾ ਅਗਲੇ ਬੰਦੇ
ਤੇ ਗੁੱਸਾ ਤੁਹਾਨੂੰ ਚੜ੍ਹਦਾ ਰਹਿੰਦਾ, ਤਾਂ ਬਿਨਾਂ ਵਜ੍ਹਾ ਤੋਂ ਚੜ੍ਹਦਾ ਰਹਿੰਦਾ, ਤੁਹਾਡੀ ਕਿਹੜੀ ਗੱਲ ਵਾ?
ਆ ਤੇ ਫਿਰ ਤੁਸੀਂ ਕੰਮ ਕਰੀ ਜਾਓ ਤੇ ਮੈਨੂੰ ਗੁੱਸਾ ਚੜ੍ਹਾਈ ਜਾਓ ਤੇ ਦਵਾਈਆਂ ਖਵਾਲੀ ਜਾਓ।
ਓ ਮੰਮੀ, ਮੇਰੀ ਗੱਲ ਸਮਝੋ ਧਿਆਨ ਦੇ ਨਾਲ। ਤੁਸੀਂ ਪਿਆਰ ਨਾਲ ਵੀ ਗੱਲ ਕਰ ਸਕਦੇ ਹੋ, ਪੁੱਤ ਤੁਸੀਂ ਕੰਮ ਗਏ ਸੀ, ਚਲੋ ਵਧੀਆ ਕੀਤਾ ਘਰ ਆਏ।
ਪਿਆਰ ਨਾਲ ਕੰਮ ਹੀ ਨਹੀਂ ਕਰਦੇ ਹੈਗੇ। ਮੈਂ ਤੁਹਾਨੂੰ ਪਿਆਰ ਕਰਕੇ ਕੀ ਕਰਾਂ?
ਤੇ ਚਲੋ ਠੀਕ ਆ, ਫਿਰ ਘਰੋਂ ਨਿਕਲ ਜਾਂਦੇ ਆ।
ਦੱਸੋ ਸਹੀ, ਕਿਉਂ ਘਰੋਂ ਬਾਹਰ ਨਿਕਲਣਾ?
ਆਹ ਤੇ ਫਿਰ ਇਹੋ ਕੰਮ ਹੀ ਆ, ਫਿਰ ਹੋਰ ਕੀ ਆ?
ਕੋਈ ਮਤਲਬ ਨਹੀਂ ਗਾ ਘਰੋਂ ਬਾਹਰ ਨਿਕਲਣ ਦਾ ਤੁਹਾਡਾ। ਜਿਹੜੀ ਗੱਲ ਵਾ ਸਹੀ ਸਹੀ ਉਹ ਕਰਿਆ ਕਰੋ।
ਮੇਰੀ ਇੱਕ ਗੱਲ ਸੁਣੋ ਧਿਆਨ ਨਾਲ, ਸਵੇਰੇ ਜਦੋਂ ਜਾਂਦੇ ਹੁੰਦੇ ਆ ਨਾ, ਉਦੋਂ ਟਾਈਮ ਨਾਲ ਚਾਹੇ ਘਰ ਆ ਜਾਇਆ ਕਰੋ ਤੇ ਚਾਹੇ ਦੱਸ ਕੇ ਜਾਇਆ ਕਰੋ, ਮੈਂ ਇਹਨਾਂ ਘਰ ਚਲੀ ਜਾਣਾ।
ਹਾਂ।
ਅਸੀਂ ਹੁਣ ਘਰ ਘਰ ਤੇ ਲੱਭਣਾ ਨਹੀਂ ਹੁੰਦਾ ਜਾ ਕੇ।
ਤੇ ਕਿਹਦੇ ਘਰ ਮੈਂ ਗਈ ਆ? ਉਹ ਆਪਣੀ ਆ, ਜਿਹਦੇ ਘਰ ਮੈਂ ਗਈ ਆ, ਉਹ ਕਿਹੜੀ ਸੱਤ ਪਰਾਈ ਆ?
ਉਹ ਗਏ ਤੇ ਦੱਸ ਆਪਣੇ ਘਰ, ਹੁਣ ਮੈਨੂੰ ਕੀ ਪਤਾ ਵੀ ਚਾਚੇ ਘਰ ਗਏ ਕਿ ਤਾਏ ਘਰ ਗਏ ਤੇ ਕਿਹਨਾਂ ਘਰ ਗਏ।
ਤੂੰ ਜਦੋਂ ਮੈਨੂੰ ਦੱਸਿਆ ਨਹੀਂ ਵੀ ਬੀਬੀ ਕਿੱਥੇ ਚੱਲੀ ਆਂ, ਜਾਣਾ ਵਾ ਅੱਜ ਵਾਂਢੇ।
ਤੇ ਦੱਸ ਦੇ ਤੇ ਤਾਂ ਜੇ ਘਰ ਹੁੰਦੇ।
ਤੁਹਾਨੂੰ ਮੈਂ ਪੁੱਛਦੀ ਵੀ ਕਿੱਥੇ ਜਾਣਾ। ਉਹਨੂੰ ਫੋਨ ਕੀਤਾ ਸੀ ਨਾ ਕੁੜੀ ਨੂੰ ਕਿ ਤੂੰ ਮੈਨੂੰ ਵੀ ਦੱਸ ਦਿੰਦੇ ਨਾ, ਉਹ ਫਿਰ ਵਿਚਾਰੀ ਨਹੀਂ ਆਈ ਉਹ।
ਅਸੀਂ ਦੱਸਿਆ ਸੀ ਦੀਦੀ ਨੂੰ, ਅਸੀਂ ਫੋਨ ਕੀਤਾ। ਤੇ ਉਹਨੂੰ ਅਸੀਂ ਤਾਂ ਹੀ ਨਹੀਂ ਸੱਦਿਆ, ਜਦੋਂ ਘਰ ਹੀ ਨਹੀਂ ਆਪਾਂ ਸੱਦਣਾ।
ਪਰ ਮੈਨੂੰ ਤੇ ਪੁੱਤ ਤੁਸੀਂ ਦੱਸਦੇ ਵੀ ਉਹਨੂੰ ਮਨ੍ਹਾ ਕੀਤਾ ਵਾ ਵੀ ਨਹੀਂ ਆਉਣਾ।
ਚੰਗਾ ਮਾਤਾ, ਆ ਜੋੜੇ ਤੇਰੇ ਗਏ ਹੱਥ, ਠੀਕ ਵਾ ਨਾ? ਇੱਕੋ ਗੱਲ ਬਾਰ-ਬਾਰ ਦਿਮਾਗ ਖਾ ਲਿਆ ਕਰੇ।
ਚੱਲ ਮੈਂ ਨਹੀਂ ਆਂਦੀ, ਜਿੱਥੇ ਮਰਜ਼ੀ ਜਾਓ ਨਾ ਜਾਓ, ਮੈਂ ਨਹੀਂ ਆਂਦੀ, ਨਾ ਮੈਂ ਹੱਥ ਜੜਵਾਉਣੀ ਆ ਕਿਸੇ ਦੇ।
ਰਮਨ, ਬੜਾ ਉੱਚੀ ਉੱਚੀ ਡਈ ਹੈ ਫੋਨ ਤੇ, ਕਿਹਦੇ ਨਾਲ ਲੱਗੀ ਹੈ?
ਲੱਗਣਾ ਕਿਹਦੇ ਨਾਲ ਸੀ, ਮੰਮੀ ਦਾ ਫੋਨ ਆਉਣ ਡਿਆ ਸੀ। ਹਾਂ। ਉਹਦੇ ਨਾਲ ਗੱਲ ਕਰਨ ਡਈ ਹਾਂ।
ਕੀ ਕਹਿੰਦੀ ਮਾਤਾ?
ਠੀਕ ਠਾਕ ਆਂਦੀ। ਅੱਛਾ। ਆਂਦੀ ਆਉਣਾ ਸੀ, ਤੂੰ ਆਈ ਨਹੀਂ। ਤੇ ਮੈਂ ਕਿਹਾ ਮੇਰਾ ਜੀ ਜਿਹਾ ਨਹੀਂ ਕੀਤਾ, ਮੀਂਹ ਜੇ ਦਾ ਰੁੱਖ ਸੀ ਤੇ ਮੈਂ ਕਿਹਾ ਮੁੜ ਕੇ ਭਿੱਜ ਕੇ ਆਵਾਂਗੇ ਅਸੀਂ ਮਾਂ ਪੁੱਤ ਈ। ਤਾਂ ਕਰਕੇ ਮੈਂ ਕਿਹਾ ਆਈ ਨਹੀਂ ਮੈਂ।
ਤੇ ਰਮਨ, ਭਿੱਜ ਵੀ ਜਾਣਾ ਸੀ, ਤੇਰੇ ਹੁੰਦਿਆਂ ਕਿੰਨਾ ਮੀਂਹ ਆਇਆ ਸੀ ਇੱਕਦਮ।
ਚੱਲ ਇੰਨਾ ਵੀ ਬੱਦਲ ਬੜਾ ਆਇਆ ਸੀ, ਲੰਘ ਗਿਆ। ਮੈਂ ਤਾਂ ਸ਼ੁਕਰ ਕੀਤਾ ਵੀ ਨਹੀਂ ਪਿਆ, ਅਸੀਂ ਬਚ ਗਏ, ਨਹੀਂ ਤੇ ਸਾਡਾ ਤਾਂ ਕਮਰਾ ਵੀ ਚੋਣ ਡੈ ਪੈਣਾ ਸੀ।
ਸਾਡਾ ਤੇ ਪਹਿਲੋਂ ਚੋਇਆ ਹੁੰਦਾ ਵਾ, ਜੇ ਲਾਰਪੁਰੇ ਲਾਗੇ ਮੀਂਹ ਹੁੰਦਾ ਤੇ ਪਹਿਲੋਂ ਚੋ ਪੈਂਦਾ।
ਤੇ ਉੱਚੀ ਉੱਚੀ ਤਾਂ ਬੋਲਣ ਡਈ ਹਾਂ, ਤੁਹਾਨੂੰ ਪਤਾ ਮਾਤਾ ਨੂੰ ਹੁਣ ਸੁਣਦਾ ਵੀ ਉੱਚਾ ਵਾ। ਮੇਰਾ ਤੇ ਆਪ ਸਿਰ ਪੀੜ ਕਰਨ ਡਿਆ ਪਿਆ ਉੱਚੀ ਉੱਚੀ ਬੋਲ ਬਾਲ ਕੇ, ਹੋਰ ਕੀ ਗੱਲ ਕਰਨੀ ਸੀ ਮੈਂ।
ਮੈਂ ਪਤਾ ਨਹੀਂ ਕਿਹਦੇ ਨਾਲ ਇੰਨਾ ਡਈ ਸਿਰ ਖਪਾਈ ਕਰਨ।
ਨਹੀਂ ਨਹੀਂ, ਉਹੋ ਹੀ ਮੰਮੀ ਦਾ ਹੀ ਫੋਨ ਆਉਣ ਡਿਆ ਸੀਗਾ।
ਉਹ ਤਾਂ ਹੈ ਠੀਕ ਠਾਕ ਵਾ?
ਆਹੋ, ਠੀਕ ਠਾਕ ਆ, ਵਧੀਆ ਵਾ। ਉਹੋ ਹੀ ਜਦੋਂ ਤੁਹਾਨੂੰ ਪਤਾ ਵੀ ਇੱਕ ਵਾਰ ਕਹਿ ਦਈਏ ਨਾ ਮਾਵਾਂ ਨੂੰ ਵੀ ਅਸੀਂ ਆਉਣਾ ਵਾ, ਫੇਰ ਉਹਨਾਂ ਨੂੰ ਫਿਕਰ ਜਿਹਾ ਹੋ ਜਾਂਦਾ ਵਾ ਵੀ ਕਹਿੰਦੀ ਸੀ ਆਉਣਾ ਵਾ ਤੇ ਆਈ ਕਿਉਂ ਨਹੀਂ ਗੀ।
ਉਹ ਧਿਆਨ ਤੇ ਫਿਰ ਹੁੰਦਾ ਹੀ ਆ।
ਹੈਨਾ, ਤਾਂ ਕਰਕੇ ਓਦਾਂ ਤਾਂ ਉਹਨੇ ਵਿਚਾਰੀ ਨੇ ਕੀ, ਤੇ ਮੇਰਾ ਇਰਾਦਾ ਵੀ ਇੱਕ ਦੋ ਦਿਨ ਬਾਅਦ ਜਾ ਕੇ ਤੇ ਹੋ ਆਉਂਦੀ ਆ। ਵਾਹਵਾ ਚਿਰ ਹੋ ਗਿਆ ਵਾ, ਵਿਆਹ ਤੋਂ ਪਹਿਲਾਂ ਮੈਂ ਉੱਥੇ ਹੀ ਰਹਿਣਾ, ਅੱਠੀਂ ਦਿਨੀਂ ਚਲ ਜਾਣਾ, ਚੌਵੀਂ ਦਿਨੀਂ ਚਲ ਜਾਣਾ, ਤੇ ਹੁਣ ਮੇਰੇ ਕੋਲ ਜਾਇਆ ਹੀ ਨਹੀਂ ਜਾਂਦਾ। ਮੈਨੂੰ ਇਹ ਆ ਵੀ ਵਹੁਟੀ ਆਈ ਆ ਤੇ ਮੈਂ ਜਾ ਕੇ ਕੀ ਕਰਨਾ, ਪਰ ਨਹੀਂ, ਹੁਣ ਉਹਦੀਆਂ ਗੱਲਾਂ ਤੋਂ ਮੈਨੂੰ ਲੱਗਣ ਡਿਆ ਵੀ ਉਹ ਉੱਧਰ ਹੀ ਆ, ਵੀ ਹੁਣ ਆਵੇ। ਦਿਲ ਦੀ ਗੱਲ ਫੇਰ ਵੀ ਮਾਵਾਂ ਨੇ ਧੀਆਂ ਨਾਲ ਹੀ ਕਰਨੀ ਹੁੰਦੀ, ਕਿਹਦੇ ਨਾਲ ਕਰਨੀ ਹੁੰਦੀ ਆ?
ਆਹੋ, ਇਹ ਤਾਂ ਤੇਰੀ ਗੱਲ ਠੀਕ।
ਆਹੋ, ਤੇ ਕੋਈ ਗੱਲ ਨੀ।
ਚੱਲ ਮਾਰ ਆਈਂ ਚੱਕਰ ਕਿਸੇ ਦਿਨ।
ਆਹੋ, ਜਾਂਦੀ ਆਂ ਅੱਜ ਭਲਕ ਹੋ ਕੇ ਆਉਂਦੀ ਆ ਮੈਂ।
ਤੇ ਬਣਾਇਆ ਕੋਈ ਰੋਟੀ ਪਾਣੀ?
ਆਹੋ, ਮੈਂ ਲਿਆਵਾਂ ਰੋਟੀ ਤੁਹਾਡੇ ਵਾਸਤੇ?
ਚੱਲ ਮੈਂ ਰੋਟੀ ਖਾ ਲਾਂ, ਮੈਂ ਹੱਥ ਹੁੱਥ ਧੋ ਲਾਂ ਫਿਰ।
ਧੋ ਲਓ ਫਿਰ। ਆਵਾਜ਼ ਤੇ ਉੱਚੀ ਉੱਚੀ ਮੇਰੀ ਆਪੇ ਹੀ ਆਉਣੀ। ਜੋ ਉਹਨੇ ਕਰਤੂਤ ਉੱਥੇ ਕੀਤੀ ਆ, ਤੁਹਾਨੂੰ ਮੈਂ ਕੀ ਦੱਸਾਂ। ਜੇ ਮੈਂ ਤੁਹਾਨੂੰ ਦੱਸਿਆ ਤਾਂ ਤੁਸੀਂ ਕਹਿਣਾ ਰਮਨ ਤੂੰ ਗਲਤ ਵਾ, ਪਰ ਗਲਤ ਮੈਂ ਨਹੀਂ ਗੀ। ਮੈਨੂੰ ਇੱਕ ਵਾਰ ਪਿੰਡ ਜਾ ਲੈਣ ਦੇ, ਵੇਖੀਂ ਸਹੀ ਮੈਂ ਲਵਲੀ ਦੀ ਖਾਤਰਦਾਰੀ ਕਿੱਦਾਂ ਕਰਦੀ ਆ, ਜਿੰਨਾ ਮੈਨੂੰ ਗੁੱਸਾ ਚੜ੍ਹਿਆ ਵਾ।